ਵਾਹਿਗੁਰੂ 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 ਜੀ। ਵਾਹਿਗੁਰੂ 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 ਜੀ। ਵਾਹਿਗੁਰੂ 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 ਜੀ। ਵਾਹਿਗੁਰੂ ਸਾਹਿਬ ਜੀਓ। ਸੋਰਠ ਮਹੱਲਾ ਪੰਜਵਾ। ਗੁਰ ਪੂਰਾ ਨਮਸਕਾਰੇ, ਪ੍ਰਭ ਸਭੇ ਕਾਜ ਸਵਾਰੇ। ਸਭੇ ਕਾਜ, ਸਾਰੇ ਕਾਰਜ, ਸਭੇ ਨਹੀਂ ਕਹਿਣਾ, ਸਭੇ। ਹਰ ਆਪਣੀ ਕਿਰਪਾ ਧਾਰੀ, ਪ੍ਰਭ ਪੂਰਨ ਪੈਜ ਸਵਾਰੀ। ਆਪਣੇ ਦਾਸ ਕੋ ਭਇਓ ਸਹਾਈ, ਸਗਲ ਮਨੋਰਥ ਕੀਨੇ ਕਰਤੈ, ਊਣੀ ਬਾਤ ਨ ਕਾਈ। ਰਹਾਉ। ਕਰਤੈ, ਤੱਤੇ ਤੇ ਦੁਲਾਵਾਂ ਲੱਗੀਆਂ, ਕਰਤੇ ਨਹੀਂ ਕਹਿਣਾ, ਕਰਤੈ, ਕਰਤਾ ਪੁਰਖ ਵਾਹਿਗੁਰੂ ਜੀ ਨੇ। ਕਰਤੈ ਪੁਰਖ ਤਾਲ ਦਿਵਾਇਆ, ਪਿੱਛੈ ਲੱਗ ਚੱਲੀ ਮਾਇਆ। ਕਰਤੈ ਦੁਲਾਵਾਂ, ਕਰਤੇ ਨਹੀਂ ਕਹਿਣਾ, ਤੱਤੇ ਤੇ ਦੁਲਾਵਾਂ ਲੱਗੀਆਂ, ਕਰਤੈ ਦਿਵਾਇਆ, ਦੱਦੇ ਨੂੰ ਸਿਹਾਰੀ ਲੱਗੀ, ਇਹਨੂੰ ਤਾਲ ਦਵਾਇਆ ਨਹੀਂ ਕਹਿਣਾ, ਦਿਵਾਇਆ। ਪਿੱਛੈ ਲੱਗ ਚੱਲੀ, ਤਿੰਨਾਂ ਸ਼ਬਦਾਂ ਨੂੰ ਅਧਕ ਲਾ ਕੇ, ਲੱਗ ਚੱਲੀ ਨਹੀਂ ਕਹਿਣਾ, ਪਿੱਛੈ ਲੱਗ ਚੱਲੀ ਮਾਇਆ। ਟੂਟ ਨ ਕਤਹੂ ਆਵੈ, ਮੇਰੇ ਪੂਰੇ ਸਤਿਗੁਰ ਭਾਵੈ। ਸਿਮਰ ਸਿਮਰ ਦਿਆਲਾ, ਸਭ ਜੀਅ ਭਏ ਕਿਰਪਾਲਾ। ਜੈ ਜੈਕਾਰ ਗੁਸਾਈ, ਜਿਨ ਪੂਰੀ ਬਣਤ ਬਣਾਈ। ਗੁਸਾਈ, ਈੜੀ ਨੂੰ ਬਿਹਾਰੀ ਬਿੰਦੀ ਲਾ ਕੇ ਪੜ੍ਹਨੀ ਹੈ। ਬਣਤ ਨਾਣਾ ਪੂਰਾ, ਪੂਰੀ ਬਣਤ ਬਣਾਈ ਨਹੀਂ, ਬਣਤ ਬਣਤ। ਤੂੰ ਭਾਰੋ ਸੁਆਮੀ ਮੋਰਾ, ਇਹੋ ਪੁੰਨ ਪਦਾਰਥ ਤੇਰਾ।
ਜਨ ਨਾਨਕ ਏਕ ਧਿਆਇਆ, ਸਰਬ ਫਲਾ ਪੁੰਨ ਪਾਇਆ। ਨਾਨਕ ਏਕ, ਇਹਨੂੰ ਨਾਨਕ ਏਕ ਨਹੀਂ ਕਹਿਣਾ, ਨਾਨਕ ਏਕ, ਨਾਨਕ ਕੱਕਾ ਪੂਰਾ ਪੜ੍ਹਨਾ ਹੈ, ਦੋਏ ਸ਼ਬਦ ਵੱਖ-ਵੱਖ ਬੋਲਣੇ ਆ। ਨਾਨਕ ਏਕ ਸਰਬ ਫਲਾ, ਫਲਾ ਫਲਾ ਨਹੀਂ ਕਹਿਣਾ, ਫਲਾ। ਸੋਰਠ ਮਹੱਲਾ ਪੰਜਵਾ ਘਰ ਤੀਜਾ ਦੋ ਪਦੇ ਇੱਕ ਓੰਕਾਰ ਸਤਿਗੁਰ ਪ੍ਰਸਾਦ। ਦੋ ਪਦੇ, ਦੁਪਦੇ ਨਹੀਂ ਕਹਿਣਾ, ਦੋ ਪਦੇ ਪੋਲਾ। ਰਾਮਦਾਸ ਸਰੋਵਰ ਨਾਤੇ, ਸਭ ਉਤਰੇ ਪਾਪ ਕਮਾਤੇ। ਨਾਤੇ ਭਾਰਾ ਕਹਿਣਾ ਜੀ, ਉਤਰੇ ਊੜੇ ਤੇ ਅਧਕ ਲਾ ਕੇ। ਨਿਰਮਲ ਹੋਏ ਕਰ ਇਸਨਾਨਾ, ਗੁਰ ਪੂਰੈ ਕੀਨੇ ਦਾਨਾ। ਦਾਨਾ ਕੱਸ ਕੇ ਬੋਲਣਾ ਹੈ ਜੀ, ਦਾਣਾ ਨਹੀਂ ਕਹਿਣਾ, ਦਾਨਾ। ਸਭ ਕੁਸ਼ਲ ਖੇਮ ਪ੍ਰਭ ਧਾਰੇ, ਸਹੀ ਸਲਾਮਤ ਸਭ ਥੋਕ ਉਬਾਰੇ, ਗੁਰ ਕਾ ਸ਼ਬਦ ਵਿਚਾਰੇ। ਰਹਾਉ। ਕੁਸ਼ਲ ਇਕੱਠਾ ਤੇ ਪੋਲਾ ਰੱਖਣਾ, ਕੁਸ਼ਲ ਨਹੀਂ ਕਹਿਣਾ, ਕੁਸ਼ਲ। ਉਬਾਰੇ, ਬੱਬਾ ਪੜ੍ਹਨਾ, ਉਬਾਰੇ ਨਹੀਂ ਕਹਿਣਾ ਇਸ ਨੂੰ। ਸਭ ਥੋਕ ਉਬਾਰੇ। ਸਾਧ ਸੰਗ ਮਲ ਲਾਥੀ, ਪਾਰ ਬ੍ਰਹਮ ਭਇਓ ਸਾਥੀ। ਮਲ ਲਾਥੀ, ਇੱਕ ਤਾਂ ਮਲ ਲਾਥੀ ਨਹੀਂ ਕਹਿਣਾ, ਮਲ ਲਾਥੀ ਦੋਏ ਸ਼ਬਦ ਵੱਖ-ਵੱਖ ਪੜ੍ਹਨੇ ਆ। ਇੱਕ ਲਾਥੀ ਸਾਥੀ ਦੋਏ ਸ਼ਬਦ ਕੱਸ ਕੇ ਬੋਲਣੇ ਆ। ਦੂਜਾ ਇਹਨੂੰ ਮੱਲ ਨਹੀਂ ਕਹਿਣਾ, ਮਲ ਭਾਵ ਮੈਲ। ਸਾਧ ਸੰਗਤ ਵਿੱਚ ਬੈਠਣ ਨਾਲ ਜੋ ਜਨਮਾਂ ਜਨਮਾਂ ਦੀ ਮੈਲ ਲੱਗੀ ਉਹ ਲਹਿ ਜਾਂਦੀ ਆ। ਨਾਨਕ ਨਾਮ ਧਿਆਇਆ, ਆਦਿ ਪੁਰਖ ਪ੍ਰਭ ਪਾਇਆ। ਸੋਰਠ ਮਹੱਲਾ ਪੰਜਵਾ। ਜਿਤ ਪਾਰ ਬ੍ਰਹਮ ਚਿਤ ਆਇਆ, ਸੋ ਘਰ ਦਈਏ ਵਸਾਇਆ। ਜਿਤ ਪਾਰ ਬ੍ਰਹਮ, ਪਾਰ ਬ੍ਰਹਮ ਹਾਹਾ ਪੂਰਾ ਪੜ੍ਹਨਾ, ਪਾਰ ਬ੍ਰਹਮ ਜਾਂ ਬ੍ਰਹਮ ਨਹੀਂ ਕਹਿਣਾ, ਪਾਰ ਬ੍ਰਹਮ ਜਿਤ, ਇਹਨੂੰ ਪੋਲਾ ਕਹਿਣਾ, ਜਿੱਤ ਨਹੀਂ ਕਹਿਣਾ, ਜਿਤ। ਸੋ ਘਰ ਦਈਏ, ਦਜ ਨਹੀਂ ਕਹਿਣਾ ਇਹਨੂੰ, ਦਈਏ।
ਸੁਖ ਸਾਗਰ ਗੁਰ ਪਾਇਆ, ਤਾਂ ਸਹਸਾ ਸਗਲ ਮਿਟਾਇਆ। ਸਹਸਾ ਹਾ ਪੂਰਾ, ਇਹਨੂੰ ਸਹਸਾ ਨਹੀਂ ਕਹਿਣਾ, ਸਹਸਾ। ਹਰ ਕੇ ਨਾਮ ਕੀ ਵਡਿਆਈ, ਆਠ ਪਹਿਰ ਗੁਣ ਗਾਈ, ਗੁਰ ਪੂਰੇ ਤੇ ਪਾਈ। ਰਹਾਉ। ਪਹਿਰ ਹਾਹ ਪੂਰਾ ਪੜਨਾ ਹੈ, ਪੈਰ ਨਹੀਂ ਕਹਿਣਾ ਇਸ ਨੂੰ, ਪਹਿਰ। ਵਡਿਆਈ ਡੱਡਾ ਪੂਰਾ, ਇਹਨੂੰ ਵਡਿਆਈ ਨਹੀਂ ਕਹਿਣਾ, ਰਾੜਾ ਨਾ ਬਣੇ, ਵਡਿਆਈ। ਪ੍ਰਭ ਕੀ ਅਕਥ ਕਹਾਣੀ, ਜਨ ਬੋਲਹਿ ਅੰਮ੍ਰਿਤ ਬਾਣੀ। ਅਕਥ, ਅਕਥ ਨਹੀਂ ਕਹਿਣਾ, ਅਧਕ ਨਹੀਂ ਲਾਉਣੀ, ਪੋਲਾ ਪੜਨਾ। ਅਕਥ ਕਹਾਣੀ, ਕੱਕੇ ਤੋਂ ਸ਼ੁਰੂ ਕਰਨਾ, ਕਹਾਣੀ ਨਹੀਂ ਕਹਿਣਾ, ਕਹਾਣੀ, ਕਹਾਣੀ। ਜਨ ਬੋਲਹਿ, ਹਾਹੇ ਦੀ ਸਿਹਾਰੀ ਪੜ੍ਹਨੀ ਹੈ, ਬੋਲੇ ਜਾਂ ਬੋਲੇ ਨਹੀਂ ਕਹਿਣਾ, ਬੋਲਹਿ ਬਹੁਵਚਨ। ਨਾਨਕ ਦਾਸ ਵਖਾਣੀ, ਗੁਰ ਪੂਰੇ ਤੇ ਜਾਣੀ। ਸੋਰਠ ਮਹੱਲਾ ਪੰਜਵਾ। ਆਗੈ ਸੁਖ ਗੁਰ ਦੀਆ, ਪਾਛੈ ਕੁਸਲ ਖੇਮ ਗੁਰ ਕੀਆ। ਸਰਬ ਨਿਧਾਨ ਸੁਖ ਪਾਇਆ, ਗੁਰ ਆਪਣਾ ਹਿਰਦੈ ਧਿਆਇਆ। ਹਿਰਦੈ ਦੱਦਾ ਪੜ੍ਹਨਾ, ਹਿਰਦੈ ਨਹੀਂ ਕਹਿਣਾ ਇਸ ਨੂੰ, ਹਿਰਦੈ ਹਿਰਦੇ ਵਿੱਚ। ਆਪਣੇ ਸਤਿਗੁਰ ਕੀ ਵਡਿਆਈ, ਮਨ ਇੱਛੇ ਫਲ ਪਾਈ। ਇੱਛੇ ਈੜੀ ਤੇ ਅਧਕ ਲਾਉਣੀ ਹੈ ਜੀ। ਸੰਤਹੁ ਦਿਨ ਦਿਨ ਚੜੈ ਸਵਾਈ। ਰਹਾਉ। ਸੰਤਹੁ ਹਾਹਾ, ਸੰਤਹੁ ਨਹੀਂ ਕਹਿਣਾ, ਚੜੈ ਭਾਰਾ ਕਹਿਣਾ ਜੀ, ਚੜੈ। ਜੀ ਜੰਤ ਸਭ ਭਏ ਦਇਆਲਾ, ਪ੍ਰਭ ਆਪਣੇ ਕਰ ਦੀਨੇ। ਸਹਿਜ ਸੁਭਾਏ ਮਿਲੇ ਗੋਪਾਲਾ, ਨਾਨਕ ਸਾਚ ਪਤੀਨੇ। ਸੋਰਠ ਮਹੱਲਾ ਪੰਜਵਾ। ਗੁਰ ਕਾ ਸ਼ਬਦ ਰਖਵਾਰੇ, ਚੌਕੀ ਚੌਗਿਰਦ ਹਮਾਰੇ। ਚੌਕੀ ਕੱਸ ਕੇ। RAM ਨਾਮ ਮਨ ਲਾਗਾ, ਜਮ ਲੱਜਾਏ ਕਰ ਭਾਗਾ। ਲੱਜਾਏ, ਲਲੇ ਅਦਕ ਇਹਨੂੰ ਲਜਾਏ, ਲੈ ਕੇ ਭੱਜ ਗਿਆ ਨਹੀਂ ਭਾਵ ਇਸ ਦਾ। ਲੱਜਾ ਸ਼ਰਮ ਨੂੰ ਕਹਿੰਦੇ ਨੇ, ਸ਼ਰਮ ਆ ਕੇ ਭੱਜ ਜਾਂਦਾ ਹੈ। ਲੱਜਾਏ ਜਮ, ਲੱਜਾਏ ਕਰ ਭਾਗਾ।
ਪ੍ਰਭ ਜੀ ਤੂੰ ਮੇਰੋ ਸੁਖ ਦਾਤਾ, ਬੰਧਨ ਕਾਟ ਕਰੇ ਮਨ ਨਿਰਮਲ, ਪੂਰਨ ਪੁਰਖ ਬਿਧਾਤਾ ਰਹਾਉ। ਨਾਨਕ ਪ੍ਰਭ ਅਬਿਨਾਸੀ, ਤਾ ਕੀ ਸੇਵ ਨ ਬਿਰਥੀ ਜਾਸੀ। ਆਨੰਦ ਕਰਹਿ ਤੇਰੇ ਦਾਸਾ, ਜਪ ਪੂਰਨ ਹੋਈ ਆਸਾ। ਜਪ ਪੂਰਨ, ਜਪ ਪੂਰਨ ਹੀ ਕਹਿਣਾ, ਜਪ ਤਾਂ ਪੱਪਾ ਪੜ੍ਹਨਾ, ਪੂਰਨ ਵੱਖਰਾ ਪੜ੍ਹਨਾ ਜੀ ਦੋਹਾਂ ਸ਼ਬਦਾਂ ਨੂੰ, ਜਪ ਪੂਰਨ। ਵਾਹਿਗੁਰੂ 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 ਜੀ। ਵਾਹਿਗੁਰੂ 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 ਜੀ। ਵਾਹਿਗੁਰੂ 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 ਜੀ।